Rajpura ਦੇ ਮਿੰਨੀ ਸਕੱਤਰੇਤ ਵਿੱਚ Bahujan Samaj Party ਦੇ ਹਲਕਾ ਇੰਚਾਰਜ ਜਸਪਾਲ ਸਿੰਘ ਦੀ ਅਗਵਾਈ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਹਲਕਾ ਘਨੌਰ ਦੇ ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ।
ਪਿਛਲੇ ਦਿਨ ਸਾਡੀ ਇੱਕ ਲੜਕੀ ਦੀ, ਜੋ ਸਿਮਰਨਪ੍ਰੀਤ ਕੌਰ ਪੁੱਤਰੀ ਨਿਰਮਲ ਸਿੰਘ ਸਿਆਲੂ ਪਿੰਡ ਦੀ ਰਹਿਣ ਵਾਲੀ ਆ, ਲਾ ਗ੍ਰੈਜੂਏਟ ਲੜਕੀ ਆ, ਜਦੋਂ ਪਿੰਡ ਦੀ ਪੰਚਾਇਤ ਦਰਖਤਾਂ ਦੀ ਕਟਾਈ ਅਤੇ ਚੁਕਾਈ ਹੋ ਕਰ ਰਹੀ ਸੀ, ਕਿਉਂਕਿ ਕਟਾਈ ਅਤੇ ਚੁਕਾਈ ਤੇ ਰੋਕ ਲੱਗੀ ਹੋਈ ਹੈ, ਲੇਕਿਨ ਜਿਹੜੀ ਪੁਲਿਸ ਹੈ, ਪੁਲਿਸ ਮਿਲੀ ਜੁਲੀ ਭੁਗਤ ਦੇ ਨਾਲ ਜੋ ਪਿੰਡ ਦੀ ਪੰਚਾਇਤ ਹੈ ਉਹਨਾਂ ਨੂੰ ਦਰਖਤ ਚੁਕਾ ਰਹੀ ਸੀ। ਉਸ ਦੇ ਸੰਬੰਧ ਵਿੱਚ ਇੱਕ ਵੀਡੀਓ ਬਣਾਈ ਲੜਕੀ ਨੇ। ਵੀਡੀਓ ਤਾਂ ਕਈ ਹੋਰ ਵੀ ਬਣੀਆਂ, ਪਰ ਉਸ ਲੜਕੀ ਨੇ ਜਦੋਂ ਵੀਡੀਓ ਬਣਾਈ ਤਾਂ ਕੁਝ ਮਸਟੰਡੇ ਪਿੰਡ ਦੇ ਬੰਦਿਆਂ ਨੇ, ਜਿਸ ਵਿੱਚ ਹਰਿੰਦਰ ਸਿੰਘ ਪੰਚ ਤੇ ਦੋ ਤਿੰਨ ਬੰਦੇ ਹੋਰ ਹੈ, ਉਹਨਾਂ ਨੇ ਜ਼ਬਰਦਸਤੀ ਉਹਦੀ ਕੁੱਟਮਾਰ ਕੀਤੀ, ਉਹਨੂੰ ਘੇਰ ਕੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਘੇਰਨ ਤੋਂ ਬਾਅਦ ਉਹਦੇ ਫੋਨ ਖੋਹ ਲਏ ਗਏ ਤਾਂ ਜੋ ਕਿ ਸਬੂਤ ਖਤਮ ਕੀਤੇ ਜਾ ਸਕਣ। ਇਸ ਕਰਕੇ ਅਸੀਂ ਕੱਲ੍ਹ ਉਹਨਾਂ ਦਾ ਬਿਆਨ ਲਿਖਿਆ ਗਿਆ। ਉਹ ਏਪੀ ਜੈਨ ਰਾਜਪੁਰੇ ਦਾਖਲ ਹੈ, ਇੱਕ ਗਰੀਬ ਪਰਿਵਾਰ ਦੀ ਲੜਕੀ ਹੈ। ਇਹ ਜਿਹੜੀ ਪੰਜਾਬ ਪੁਲਿਸ ਹੈ, ਔਰ ਪੰਜਾਬ ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਸ਼ਡਿਊਲ ਕਾਸਟ ਪਰਿਵਾਰ ਦੀ ਲੜਕੀ ਦੇ ਨਾਲ ਕੁੱਟਮਾਰ ਕਰਨਾ, ਅਤਿਆਚਾਰ ਕਰਨਾ, ਮੈਂ ਸਮਝਦਾ ਪੁਲਿਸ ਦੀ ਸਹਿ ਤੇ ਸਭ ਕੁਝ ਹੋ ਰਿਹਾ। ਅੱਜ ਅਸੀਂ ਕੱਲ ਬੀਡੀ ਸੌਰੀ ਕੱਲ ਆਪਣੇ
ਇਹ ਅੱਜ ਫਿਰ ਰੋਸ ਪ੍ਰਦਰਸ਼ਨ ਤਾਂ ਹੀ ਕਰਨਾ ਪਿਆ।
ਸਾਡਾ ਰੋਸ ਪ੍ਰਦਰਸ਼ਨ ਪੁਲਿਸ ਦੇ ਖਿਲਾਫ ਹੈ, ਕਿਉਂਕਿ ਐਸਡੀਐਮ ਦੇ ਹੁਕਮਾਂ ਨੂੰ ਇਹ ਮੰਨ ਨਹੀਂ ਰਹੇ। ਸੋਲਾਂ ਚਾਰ ਅਪ੍ਰੈਲ ਸੋਲਾਂ ਅਪ੍ਰੈਲ ਪੱਚੀ ਨੂੰ ਸਾਡੇ ਐਸਡੀਐਮ Rajpura ਨੇ ਬੀਡੀਪੀਓ ਨੂੰ ਇੱਕ ਹਦਾਇਤ
MLA ਕੀ ਸ਼ਾਇਦ ਪਰਚਾ MLA ਕੀ ਸ਼ਾਇਦ ਪਰ ਹੋ ਰਿਹਾ।
ਬੀਡੀਪੀਓ ਨੇ ਇੱਕ ਹਦਾਇਤ ਕੀਤੀ ਸੀ ਵੀ ਤੁਸੀਂ ਕੋਈ ਦਰਖਤ ਨਹੀਂ ਕੱਟਣ ਦੇਣੇ, ਲੇਕਿਨ ਫਿਰ ਵੀ ਦਰਖਤ ਕੱਟੇ ਗਏ, ਚੱਕੇ ਵੀ ਗਏ। ਹੁਕਮਾਂ ਡੀਡੀਪੀਓ ਨੇ ਅਲੱਗ ਹੁਕਮ ਜਾਰੀ ਕਰੇ ਵੀ ਚੱਕਣ ਨਹੀਂ ਦੇਣੇ, ਪੁੱਟਣ ਨਹੀਂ ਦੇਣੇ, ਫਿਰ ਵੀ ਚੱਕੇ ਗਏ, ਕਿਉਂਕਿ ਪੁਲਿਸ ਜੋ ਮੌਕੇ ਦਾ ਮੌਜੂਦਾ MLA ਆ, ਜਿਹੜਾ ਉੱਥੇ ਦਾ ਸਰਪੰਚ ਹੈ ਇੰਦਰਜੀਤ ਸਿੰਘ, ਉਸ ਦਾ ਪੀਏ ਆ, ਸਾਰਾ ਕੁਝ MLA ਦੀ ਦੇਖ ਰੇਖ ਦੇ ਵਿੱਚ ਹੋ ਰਿਹਾ ਇਹ।
ਅੱਜ ਕੀ ਵਿਸ਼ਵਾਸ ਦਵਾ ਰਹੇ ਸਰ?
ਅੱਜ ਭਾਵੇਂ ਡੀਐਸਪੀ ਸਾਹਿਬ ਇਹ ਗੱਲ ਕਹਿ ਰਹੇ ਆ ਵੀ ਕੇਸ ਅਸੀਂ ਦਰਜ ਕਰ ਰਹੇ ਹਾਂ, ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ, ਅਸੀਂ ਥੋੜਾ ਸਮਾਂ ਤਾਂ ਦੇਵਾਂਗੇ, ਸਮਾਂ ਦੇਣਾ ਬਣਦਾ, ਕਾਨੂੰਨੀ ਹੱਕ ਹੈ ਹਰ ਬੰਦੇ ਦਾ, ਉਹਦਾ ਚਾਰਾਜੋਈ ਕਰਨਾ ਹੱਕ ਹੈ, ਲੇਕਿਨ ਸਾਡਾ ਵੀ ਚਾਰਾਜੋਈ ਕਰਨ ਦਾ ਹੱਕ ਹੈ। ਸਾਡਾ ਫਰਜ਼ ਬਣਦਾ ਵੀ ਅਸੀਂ ਜਿਹੜੀ ਸਰਕਾਰ ਹੈ ਸਾਡੇ ਨਾਲ ਧੱਕਾ ਕਰ ਰਹੀ ਹੈ, ਗਰੀਬ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ, ਕੋਈ ਇਕੱਲਾ ਇਹ ਧੱਕਾ ਨਹੀਂ, ਹੋਰ ਵੀ ਬਹੁਤ ਧੱਕੇ ਹੋ ਰਹੇ ਆ।
ਦੇਖੋ, ਪਹਿਲੀ ਗੱਲ ਤਾਂ ਸਾਨੂੰ ਇਹਨਾਂ ਤੇ ਕੋਈ ਭਰੋਸਾ ਨਹੀਂ, ਕਿਉਂਕਿ ਸਾਡੀ ਆਲਰੇਡੀ ਜੋ ਟੀਮ ਹੈ, ਸਿਆਲੂ ਪਿੰਡ ਦੇ ਲੋਕ ਹੈ, ਉਹ ਇੱਕ ਮਹੀਨੇ ਤੋਂ ਐਸਐਸਪੀ ਪਟਿਆਲਾ ਨੂੰ, ਡੀਐਸਪੀ ਘਨੌਰ ਨੂੰ, ਐਸਡੀਐਮ Rajpura ਨੂੰ, ਬੀਡੀਪੀਓ Rajpura ਨੂੰ ਮਿਲ ਚੁੱਕੇ ਆ, ਪਰ ਇਹਨਾਂ ਦੀ ਸੁਣਾਈ ਨਹੀਂ ਹੋ ਰਹੀ। ਉਲਟ ਸ਼ਾਸਨ ਪ੍ਰਸ਼ਾਸਨ ਮਿਲ ਕੇ ਉਹਨਾਂ ਲੋਕਾਂ ਦੇ ਸਾਡੇ ਖਿਲਾਫ, ਸਾਡੇ ਲੋਕਾਂ ਦੇ ਖਿਲਾਫ ਪਰਚੇ ਦਰਜ ਕਰਾ ਰਿਹਾ। ਜੋ ਹੁਣ ਨਵੀਂ ਘਟਨਾਕ੍ਰਮ ਹੋਈ ਹੈ, ਪਿਛਲੇ ਦਿਨੀ ਉੱਥੋਂ ਲੱਕੜਾਂ ਉਠਾਈਆਂ ਜਾ ਰਹੀਆਂ ਸੀ। ਸਾਡੀ ਇੱਕ ਨੌਜਵਾਨ ਕੁੜੀ ਵੱਲੋਂ ਜਦੋਂ ਉੱਥੇ ਰੋਕਿਆ ਗਿਆ ਪੁਲਿਸ ਨੂੰ ਵੀ ਇਹ ਲੱਕੜਾਂ ਨਾ ਉਠਾਓ, ਜਦੋਂ ਮੂਵੀ ਬਣਾ ਰਹੀ ਸੀ, ਤਾਂ ਪੁਲਿਸ ਦੇ ਮੌਕੇ ਤੇ ਹੁੰਦਿਆਂ ਪੁਲਿਸ ਨਾਲ ਖੜੀ ਆ, ਉਹਨਾਂ ਗੁੰਡਿਆਂ ਲੋਕਾਂ ਵੱਲੋਂ ਉਸ ਕੁੜੀ ਦਾ ਮੋਬਾਈਲ ਤੋੜਿਆ ਗਿਆ ਔਰ ਉਹਦੇ ਨਾਲ ਜ਼ਬਰਦਸਤੀ ਉਹਨੂੰ ਕੁੱਟਮਾਰ ਕੀਤੀ ਗਈ ਹੈ। ਉਹ ਅੱਜ ਵੀ ਏਪੀ ਜੈਨ ਹਸਪੀਟਲ ਦੇ ਵਿੱਚ ਅੱਜ ਵੀ ਇਲਾਜ ਅਧੀਨ ਹੈ। ਪਰ ਡਿਪਟੀ ਸਾਹਿਬ ਕਹਿ ਰਹੇ ਆ ਅਸੀਂ ਕਾਰਵਾਈ ਕਰ ਰਹੇ ਹਾਂ। ਸਾਨੂੰ ਯਕੀਨ ਤਾਂ ਕੋਈ ਨਹੀਂ, ਪਰ ਅਸੀਂ ਫੇਰ ਵੀ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਬਾਬਾ ਸਾਹਿਬ ਦੇ ਸੰਵਿਧਾਨ ਦਾ ਸਤਿਕਾਰ ਕਰਦੇ ਹਾਂ, ਉਸ ਅਹੁਦੇ ਦਾ ਵੀ, ਡੀਐਸਪੀ ਅਹੁਦੇ ਦਾ ਵੀ ਸਤਿਕਾਰ ਕਰਦੇ ਹਾਂ ਕਿ ਡੀਐਸਪੀ ਨੂੰ ਆਪਣਾ ਡਿਊਟੀ ਸਹੀ ਨਿਭਾਉਣੀ ਚਾਹੀਦੀ ਆ। ਜੋ ਕਿ ਸਾਡੀ ਭੈਣ ਤੇ ਧੱਕਾ ਜ਼ਿਆਦਤੀ ਹੋਈ ਹੈ, ਉਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਔਰ ਪਰਚਾ ਹੀ ਨਹੀਂ, ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ। Bahujan Samaj Party ਦੀ ਮੰਗ ਹੈ।
ਮੈਂ ਵਿਸ਼ਵਾਸ ਦਵਾਇਆ ਜੀ, ਇਹਨਾਂ ਦਾ ਜਿਹੜਾ ਕਿਸੇ ਨਾਲ ਧੱਕਾ ਨਹੀਂ ਹੋਏਗਾ, ਜਿਹੜੀ ਕਾਰਵਾਈ ਹੋਏਗੀ ਜਲਦ ਹੋਏਗੀ, ਅਸੀਂ ਕਰਕੇ ਦੇਵਾਂਗੇ। ਅਸੀਂ ਬਿਆਨ ਦਰਜ ਕਰ ਰਹੇ ਹਾਂ, ਕਿਉਂਕਿ ਜਿਹੜਾ ਕਾਬਲ ਸਿੰਘ ਸੀਗਾ ਉਹ ਵੀ ਉਹ ਵੀ ਉੱਥੇ ਥਾਣੇ ਦੀ ਡਿਊਟੀ ਕਰਨ ਗਿਆ ਸੀ, ਮਾਲ ਮੁਕੱਦਮਾ ਲੈਣ ਗਿਆ ਸੀਗਾ, ਉਹਦਾ ਵੀ ਬਿਆਨ ਦਰਜ ਕਰ ਰਹੇ ਹਾਂ। ਉਹ ਕੋਰਟ ਗਿਆ ਹੋਇਆ ਸੀਗਾ ਕੱਲ, ਅੱਜ ਆ ਰਿਹਾ। ਬਿਆਨ ਦਰਜ ਕਰਕੇ ਜਿਹੜੀ ਕਾਰਵਾਈ ਜਿਹਦੇ ਜਿਹਦੇ ਖਿਲਾਫ ਹੋਊਗੀ ਸਖਤੀ ਨਾਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜਿਹੜੀ ਲੜਕੀ ਦੀ ਕੁੱਟਮਾਰ ਹੋਈ ਆ ਸਰ ਜੀ, ਉਹਨਾਂ ਉਹਨਾਂ ਖਿਲਾਫ।
ਉਹ ਉਹੀ ਤਾਂ ਕਹਿ ਰਹੇ ਹਾਂ ਜੀ, ਉਹੀ ਹੈ ਮੇਨ ਗੱਲ।
ਨਹੀਂ, ਸਾਡੇ ਸਾਡੇ ਉਹੀ ਆ, ਸਾਡਾ ਦੁੱਖ ਸਾਡਾ ਇਹੀ ਆ ਜੀ।
ਹਾਂਜੀ, ਉਹੀ ਹੈ ਜੀ, ਉਹੀ ਹੈ ਇਹਨਾਂ ਦਾ, ਇਹੀ ਹੈ। ਕਰਾਂਗੇ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ। ਕਿਹੜੀ ਗੱਲ ਕਰਾਂਗੇ, ਕਰਨ ਨੂੰ ਬੈਠੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।